One, two, three, start.
ਕਹਿੰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸੋ ਗਾਇਸ, ਤੁਹਾਡਾ welcome ਕਰਦੇ ਹਾਂ ਆਪਣੇ ਨਵੇਂ ਵਲੌਗ ਦੇ ਵਿੱਚ। ਤੁਸੀਂ ਪੁਰਾਣੇ ਵਲੌਗ ਨੂੰ ਇੰਨਾ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ thank you ਆ। ਸੋ ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਟਰਸਟਿੰਗ ਹੋਊਗਾ। ਸੋ ਆਪਾਂ ਦੱਸਣਾ ਨਹੀਂ ਤੁਹਾਨੂੰ, ਚਲੋ ਦੱਸ ਦਿੰਦੇ ਹਾਂ ਵੀ ਅੱਜ ਦਾ ਵਲੌਗ ਕਿਹੜਾ ਹੋਊਗਾ। ਉੱਧਰ ਕਰਕੇ ਮੇਰੀ ਰੀਲਸਾਂ ਲਾ ਰਹੇ। ਤੇ ਅੱਜ ਆਪਣਾ ਹੋਣਾ ਹੈ ਬ੍ਰਾਈਡਲ ਸ਼ੂਟ। ਸੋ ਆਪਾਂ ਰੈਡੀ ਹੋਵਾਂਗੇ, ਜਾਵਾਂਗੇ ਕਿਤੇ। ਪਰ ਲੋਕੇਸ਼ਨਸ ਵੀ ਸੋਚ ਲਈਆਂ ਨੇ। ਵੈਸੇ ਤਾਂ ਦੋ ਤਿੰਨ ਲੋਕੇਸ਼ਨਾਂ ਨੇ ਉਹਦੇ ਵਿੱਚ, ਬਟ ਕਨਫਿਊਜ਼ਨ ਹੈ ਵੀ ਕਿਹੜੀ ਲੋਕੇਸ਼ਨ 'ਤੇ ਆਪਾਂ ਜਾਈਏ। ਸੋ ਆਪਾਂ ਨੇ ਇਨਫੋਰਮ ਕਰਤਾ ਜਿਨ੍ਹਾਂ ਨੇ ਮਤਲਬ ਵੀਡੀਓ ਸ਼ੂਟ ਕਰਨੀ ਆ, ਫੋਟੋਗ੍ਰਾਫਰ ਵੀਰੇ ਉਹਨਾਂ ਨੇ, ਅਤੇ ਆਪਾਂ ਉਹਨਾਂ ਨੂੰ ਇਨਫੋਰਮ ਕਰਤਾ, ਉਹ ਕਹਿੰਦੇ ਆਪਾਂ ਚੱਲਾਂਗੇ। ਅਤੇ ਆਪਣਾ ਟਾਈਮ ਹੈਗਾ ਜਾਣ ਦਾ, ਆਪਾਂ ਤਿੰਨ ਜਾਂ ਚਾਰ ਵਜੇ ਇੱਥੋਂ ਜਾਵਾਂਗੇ, ਆਪਾਂ ਵੀਡੀਓ ਸ਼ੂਟ ਕਰਾਂਗੇ। ਅੱਜ ਦੇ ਵਲੋਗ 'ਚ ਤੁਹਾਨੂੰ ਬਹੁਤ ਕੁਛ ਦੇਖਣ ਨੂੰ ਮਿਲੂਗਾ। ਚਲੋ ਤੁਹਾਨੂੰ ਵੀ ਆਪਾਂ ਨਾਲ ਨਾਲ ਘੁਮਾਵਾਂਗੇ। ਸਾਡੀ ਲੁੱਕ ਦੇਖਿਓ। ਮੈਂ ਮਤਲਬ ਮੇਰਾ ਜੋ ਉਹ ਵਾਲਾ ਮੈਰਿਜ ਵਾਲਾ ਲਹਿੰਗਾ ਮੈਂ ਰੱਖਿਆ ਹੋਇਆ, ਸਭ ਕੁਛ ਉਹਦੇ ਵਿੱਚ ਰੈਡੀ ਕਰਕੇ, ਅਤੇ ਫਿਰ ਮੈਂ ਆਪਣੀ ਮੈਰਿਜ ਵਾਲਾ ਜੋ ਲਹਿੰਗਾ ਵੇਅਰ ਕੀਤਾ ਸੀ ਉਹੀ ਮੈਂ ਵੇਅਰ ਕਰੂੰਗੀ, ਕਿਉਂਕਿ ਬਹੁਤ ਜ਼ਿਆਦਾ ਸੋਹਣਾ ਹੈ। ਸੋ ਦੇਖੋ ਗਾਇਜ਼, ਮੈਂ ਰਾਤ ਨੂੰ ਮਹਿੰਦੀ ਵੀ ਲਾਈ ਸੀਗੀ। ਆ ਦੇਖੋ, ਆਹ ਵਾਲੇ ਹੱਥ ਦੀ ਹਰਸ਼ ਨੇ ਮਹਿੰਦੀ ਲਾਈ ਸੀ, ਦੇਖ ਲਓ, ਐਂਡ ਆਹ ਵਾਲੇ ਹੱਥ ਦੀ ਮੈਂ ਲਾਈ ਸੀਗੀ। ਇਹ ਮੈਂ ਤਾਂ ਲਾ ਲਈ ਕਿਉਂਕਿ ਵੀ ਬ੍ਰਾਈਡਲ ਸ਼ੂਟ ਹੋਣਾ। ਸੋ ਮੇਰੀ ਤੇ ਹਰਸ਼ ਦੀ ਲੁੱਕ ਤੁਸੀਂ ਦੇਖਿਓ ਆਹ ਵਾਲੇ ਵਲੌਗ ਦੇ ਵਿੱਚ। ਸੋ ਮੈਂ ਰੈਡੀ ਹੋਣ ਜਾਊਂਗੀ। ਸੋ ਤੁਸੀਂ ਪੁਰਾਣਾ ਜੇ ਪੁਰਾਣਾ ਵਲੌਗ ਦੇਖਿਆ ਹੋਊਗਾ, ਉਹਦੇ ਵਿੱਚ ਇੱਕ ਸਲੂਨ ਦੀ ਓਪਨਿੰਗ 'ਤੇ ਅਸੀਂ ਗਏ ਸੀ, ਉਹ ਵੀ ਮਤਲਬ ਸਾਡੇ ਨੋਨ ਹੀ ਨੇ, ਅਤੇ ਉਹਨਾਂ ਤੋਂ ਮੈਂ ਰੈਡੀ ਹੋਊਂਗੀ। ਸੋ ਬਹੁਤ ਵਧੀਆ ਮੇਕਅਪ ਕਰਦੇ ਆ ਦੀਦੀ, ਅਤੇ ਜੇ ਕਿਸੇ ਨੇ ਵੀ ਤੁਸੀਂ ਕਰਵਾਉਣਾ ਹੈ ਸਿਟੀ ਸੈਂਟਰ ਸਰਹੰਦ, ਉੱਥੇ ਉਹਨਾਂ ਦਾ ਸਲੂਨ ਦੀ ਲੋਕੇਸ਼ਨ ਹੈ, ਤੁਸੀਂ ਜ਼ਰੂਰ ਵਿਜ਼ਿਟ ਕਰਿਓ। ਸੋ ਮੈਂ ਤਾਂ ਬਸ ਹੁਣ ਫਰੈਸ਼ ਹੋਊਂਗੀ, ਇਸ ਤੱਕ ਮੈਂ ਫਰੈਸ਼ ਵੀ ਨਹੀਂ ਹੋਈ, ਥੋੜ੍ਹੀ ਬਹੁਤੀ ਮੈਂ ਸਫਾਈ ਸਫੂਈ ਕੀਤੀ ਅਤੇ ਫਿਰ ਬੈਠੀ ਸੀ, ਰੋਟੀ ਵੀ ਖਾ ਲਈ। ਹੁਣ ਸਾਢੇ ਬਾਰਾਂ ਹੋ ਗਏ, ਇੱਕ ਵੱਜਣੇ ਵਾਲਾ। ਬਸ ਆਪਾਂ ਰੈਡੀ ਹੁੰਦੇ ਹਾਂ, ਜਾਂਦੇ ਹਾਂ ਫਿਰ। ਅੱਜ ਦੇ ਵਲੌਗ 'ਚ ਤੁਸੀਂ ਦੇਖਿਓ ਸਾਡੀ ਬ੍ਰਾਈਡਲ ਸ਼ੂਟ ਜੋ ਵੀ ਹੈ ਨਾ, ਹਰਸ਼ ਦੀ ਹਰਸ਼ ਦੀ ਲੁੱਕ ਦੇਖਿਓ, ਮੇਰੀ ਲੁੱਕ ਦੇਖਿਓ। ਅਤੇ ਹੁਣ ਆਪਾਂ ਫਰੈਸ਼ ਹੁੰਦੇ ਹਾਂ, ਫਿਰ ਜਾਂਦੇ ਹਾਂ। ਦੇਖ ਲਓ ਗਾਇਸ,
ਕਰੀਮ ਨਹੀਂ ਹੈਗੀ ਨਾ ਡੀ ਟੈਨ ਬੇਸਣ ਆ ਗੱਲਾਂ ਕਿਤੇ ਕੰਮ ਕੁੜੀਆਂ ਵਾਲੇ ਮੈਂ ਲੱਛਣ ਨਹੀਂ ਇੰਨੇ ਕਰਦਾ ਹੈ।
ਬੇਸਣ।
ਆ ਤਾਂ ਬਸ ਇੱਕ ਊਂ ਲੱਗਿਆ ਹੋਇਆ। ਮਾੜੀ ਸਲੂਨ ਸਲਾਨ ਚ ਨਹੀਂ ਆਪਾਂ ਜਾਂਦੇ ਹੈਗੇ, ਮਤਲਬ ਜਾਂਦੇ ਆ।
ਅੱਜ ਦਾ ਹੋਣ ਵਾਲਾ। ਅੱਛਾ, ਆਪਣੀ ਜਾ ਕੇ ਆਏ ਆ, ਆਪਣੀ ਬੀਅਰਡ ਸੈੱਟ ਕਰਵਾ ਕੇ ਆਏ ਆ।
ਫਿਰ ਉਹ ਤਾਂ ਫਿਰ ਆਉਣੀ ਆ ਨਾ, ਮਤਲਬ ਐਵੇਂ ਨਹੀਂ ਮੈਂ ਸਲੂਨ ਚ ਕਰਵਾਉਂਦਾ ਹੈ।
ਅੱਛਾ, ਦੇਖ ਲਓ ਗਾਇਸ, ਅੱਜ ਦਾ ਆਪਣਾ ਜਿਹੜਾ ਗਰੂਮ ਹੈ ਉਹ ਤਿਆਰ ਹੋ ਰਿਹਾ, ਆਪਣਾ ਮੇਕਅਪ ਕਰਨ ਲੱਗਿਆ ਹੋਇਆ।
ਫਾਲਤੂ ਦਾ। ਅੱਜ ਆਪਾਂ ਕਰਾਂਗੇ ਸ਼ੂਟ ਤੇ ਬਣੇ ਰਹੋ। ਅਹ ਵਿੱਚ ਇਹਦੇ ਆਪਾਂ ਦੁੱਧ ਪਾ ਲਿਆ ਤੇ ਬੇਸਣ ਬਸ।
ਮੈਂ ਵੀ ਹੁਣ ਲਾਉਂਗੀ ਆਪਣੇ ਫੇਸ ਤੇ। ਮੈਂ ਮੈਂ ਕਿਹਾ ਮੈਂ ਵੀ ਬੇਸਨ ਲਾਉਂਗੀ, ਉਹਦੇ ਨਾਲ ਥੋੜ੍ਹੀ ਜਿਹੀ ਕਲੀਨ ਅਪ ਜਿਹਾ ਹੋ ਜਾਂਦਾ। ਹੁਣ ਮੈਂ ਵੀ ਲਾਉਂਗੀ।
ਹਾਂਜੀ ਮਿੱਤਰੋ, ਕੀ ਹਾਲ ਚਾਲ ਸਾਰਿਆਂ ਦਾ? ਤੇ ਮੈਂ ਤਾਂ ਹੋ ਗਿਆ ਸੀ,
ਮੇਰੀ ਗੱਲ ਸੁਣੋ, ਤੁਸੀਂ ਰੱਖਦਾ ਸਮਾਨ ਆ
ਮੈਂ ਰੈਡੀ ਹੋ ਗਿਆ, ਮਤਲਬ ਤਿਆਰ ਹੋ ਗਿਆ ਮੈਂ। ਉਹ ਸਮਾਨ ਰੱਖਦੀ ਫਿਰ ਰਹੀ ਹੈ।
ਉਹ ਰੱਖਦੇ ਨਹੀਂ।
ਹਾਂ, ਤੇ ਅੱਜ ਆਪਾਂ ਸ਼ੂਟ ਤੇ ਜਾ ਰਹੇ। ਦੱਸ ਹੀ ਦਿੱਤਾ ਹੋਣਾ ਮੈंने ਤੁਹਾਨੂੰ ਕਿੱਦਾਂ ਦਾ ਲੱਗ ਰਿਹਾ। ਮੈਂ ਦੇਖੋ ਹਜੇ ਤਾਂ ਮੈਂ ਰੈਡੀ ਹੋਣਾ, ਕੋਟ ਪਾਉਣਾ। ਦੇਖ ਖੁੱਲ ਗਿਆ ਹੈ, ਖੁੱਲ ਗਿਆ, ਰੱਖ ਲੈ।
ਤੇਰੀ ਮੈਗੀ ਰਹਿੰਦੀ ਹੈ।
ਉਹ ਲਾ ਤਾਂ ਦਿਆ ਕਰ ਉਹਨੂੰ ਚੱਜ ਨਾਲ।
ਮੈਂ ਲਾ ਉਹ ਕਰਨਾ ਰੱਖਣਾ ਵਿੱਚ।
ਹੂੰ
ਗਾਇਸ, ਆਪਾਂ ਹੋ ਗਏ ਰੈਡੀ, ਹੁਣ ਮਸਾਂ ਆਪਾਂ ਚੱਲੇ ਆ। ਦੇਖੋ ਪਿੱਛੇ ਕਿੰਨਾ ਖਲਾਰਾ ਹੈ, ਮਜ਼ੀ ਰੱਖਿਆ। ਹੁਣ ਮੈਨੂੰ ਐਵੇਂ ਨਹੀਂ ਪਤਾ ਵੀ ਆਪਾਂ ਕੋਈ ਚੀਜ਼ ਭੁੱਲ ਗਏ ਜਾਂ ਨਹੀਂ। ਗਾਇਸ ਦੇਖੋ, ਮੇਰੇ ਖਾਣੇ ਦਾ ਵੀ ਨਹੀਂ ਪੂਰਾ। ਮੈਂ ਮੈਗੀ ਵੀ ਐਂ ਚੱਕ ਕੇ ਲੈ ਕੇ ਆਈ, ਮੈਂ ਕਿਹਾ ਜਾਂਦੇ ਜਾਂਦੇ ਖਾ ਲਾਂਗੇ। ਪਹਿਲਾਂ ਆਪਾਂ ਇੱਕ ਬੰਦੇ ਨੂੰ ਚੱਕਣਾ ਕਿਤੋਂ, ਪਹਿਲਾਂ ਉਹਨੂੰ ਚੱਕਦੇ ਹਾਂ, ਫਿਰ ਆਪਾਂ ਮੇਰਾ ਮੇਕਅਪ ਹੋਊਗਾ, ਫਿਰ ਆਪਾਂ ਚੱਲਦੇ ਹਾਂ। ਸੋ ਮੈਂ ਮੈਗੀ ਖਾ ਲਵਾਂ, ਗਰਮੀ ਬਹੁਤ ਹੈ। ਇੱਕ ਮਿੰਟ, ਢਿੱਡ ਭਰਨ ਦੇ ਲਈ। ਮੈਂ ਵੀ ਰੈਡੀ ਹੋ ਗਈ। ਤੁਸੀਂ ਬਲੇਜ਼ਰ ਚੱਕ ਲਿਆ ਆਪਣਾ? ਹੋਰ ਤਾਂ ਨਹੀਂ ਕੁਝ ਭੁੱਲ ਗਏ? ਆਪਾਂ ਚੱਲਦੇ ਹਾਂ। ਸੋ ਆਪਾਂ ਪਹਿਲਾਂ ਸੈਟਅਪ ਕਰਦੇ ਹਾਂ, ਫਿਰ ਆਪਾਂ ਟ੍ਰਾਂਜੀਸ਼ਨ ਵਾਲੀ ਵੀਡੀਓ ਬਣਾਵਾਂਗੇ।
ਕੈਮਰਾਮੈਨ
ਬਸ ਕਰਦੀ ਹਾਂ ਨਾ ਮੇਕਅਪ ਸਟਾਰਟ। ਇਹਨੂੰ ਸੈਟਿੰਗ ਕਰ ਦਿਓ ਥੋੜਾ ਬਹੁਤ।
ਚੱਲ ਚੱਲ।
ਇਹਨੂੰ ਸੈਟਿੰਗ
ਉੱਥੇ ਹੈ ਨਹੀਂ, ਉੱਥੇ ਲੱਗ ਜਾਣਾ।
ਲੱਗਣਾ ਨਹੀਂ,
ਹਾਂ ਜੀ, ਚੱਲ ਜੀ।
ਬਸ ਫਿਰ ਲੱਗ ਜਾਣਾ ਹੈ। ਇਹਨੂੰ ਸੈੱਟ ਕਰਕੇ ਲਾ ਦਿਓ ਉੱਥੇ। ਸੋ ਗਾਇਸ, ਹੁਣ ਆਪਾਂ ਲੱਗੇ ਹਾਂ ਮੇਕਅਪ ਸਟਾਰਟ ਕਰਨ। ਤੁਸੀਂ ਮੇਰੀ ਇੱਦਾਂ ਹੀ ਵਿਦਆਊਟ ਮੇਕਅਪ ਲੁੱਕ ਦੇਖੋ, ਫਿਰ ਆਪਾਂ ਮੇਕਅਪ ਮੇਕਅਪ ਕਰਵਾਉਂਗੇ। ਅਜੇ ਤਾਂ ਮੈਂ ਆਹੀ ਵੇਅਰ ਕੀਤਾ ਹੈ। ਸੋ ਗਾਇਸ, ਆਪਾਂ ਰੈਡੀ ਹੋ ਗਏ, ਦੇਖੋ। ਤੇ ਹੁਣ ਆਪਾਂ ਚੱਲਦੇ ਹਾਂ। ਉਹਨਾਂ ਦੇ ਦੁਬਾਰੇ ਦੁਬਾਰੇ ਫੋਨ ਆ ਰਹੇ ਸੀਗੇ ਦੀਦੀ ਦੀ ਵੀਡੀਓ ਵਾਲੇ ਦੇ।
ਲੇਟ ਕਰਾ ਕੇ ਰੱਖਦਾ ਤਾ।
ਬਈ ਮੇਕਅਪ ਹੁਣ ਇੰਨਾ ਹੀ ਟਾਈਮ ਲੱਗਦਾ ਹੈ।
ਪਹਿਲਾਂ ਮੈਨੂੰ ਦੱਸ ਦਿੰਦੀ ਵੀ ਇੰਨਾ ਟਾਈਮ ਲੱਗੂਗਾ। ਮੈਂ ਤੇ ਘੰਟਾ
ਮੈਨੂੰ ਮੈਨੂੰ ਲੱਗਿਆ ਵੀ ਥੋੜਾ ਹੀ ਲੱਗੂ ਪਹਿਲਾਂ ਤਾਂ।
ਮੈਂ ਆ
ਦੱਸਿਓ ਕਮੈਂਟ ਕਰਕੇ ਕਿਵੇਂ ਦੇ ਲੱਗ ਰਹੀ ਆ। ਸੋ ਆ ਹਰਸ਼ ਦੀ ਆਊਟਫਿਟ ਹੈ and this is my outfit. Wow, ਕਲੀਰੇ we wear ਕੀਤੇ ਆ, ਦੇਖੋ ਗਾਇਸ। ਮੈਂ ਗਾਇਸ, ਆਪਾਂ ਆ ਗਏ ਆਪਣੀ ਲੋਕੇਸ਼ਨ ਤੇ।
ਇਹ ਵਾਲੀ ਆਪਣੀ location ਅੱਜ ਦੀ।
ਆਪਾਂ ਆ ਵੀ ਕੋਈ ਆਪਾਂ ਆ ਬੰਦ ਕਰ ਲਈ, ਓਪਨ ਹੀ ਸੀ। ਉੱਪਰ ਤੋਂ ਕਰਨਾ।
ਉੱਪਰ ਹੀ ਕਰਦੇ ਹਾਂ, ਉੱਪਰੋਂ ਕਰਦੇ ਹਾਂ ਸ਼ੁਰੂ। ਚਲੋ, ਪਿੱਛੇ ਤਾਂ ਵੈਸੇ ਹੀ ਬਹੁਤ ਪਈ ਜਾਂਦਾ ਨਾ।
ਹਾਂਜੀ, ਮੈਂ ਸ਼ੂਜ਼ ਪਾ ਕੇ ਆਈ ਹਾਂ। ਕੰਫਰਟੇਬਲ ਹੋ ਗਿਆ।
ਤੇ ਇੱਧਰ ਵੀਰੇ ਹੋਣੀ ਆਏ ਹੋਏ ਆ ਸ਼ੂਟ ਕਰਨ, ਤੇ ਵੀਰੇ ਉਹਨਾਂ ਦਾ ਹੈਗਾ ਸਟੂਡੀਓ। ਕਿੱਥੇ ਆ ਵੀਰੇ ਆਪਣਾ? ਬਸੀ ਬਸੀ ਪਠਾਣਾ।
ਆਪਣਾ ਵੀਰੇ ਬਸੀ ਪਠਾਣਾ ਜੀ।
ਜਤਿੰਦਰ videographer.
Jatinder Video and photography ਨਾਲ।
ਹਾਂਜੀ।
ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਸ਼ੂਟ। ਬਹੁਤ ਵਧੀਆ ਲੋਕੇਸ਼ਨ।
ਹੂੰ ਚਲੋ ਸ਼ੁਰੂ ਕਰਦੇ ਹਾਂ।
ਦੋ ਮਿੰਟ ਇੱਧਰ ਫੇਸ ਕਰਿਓ, ਆਪਾਂ ਫੇਸ ਕਰਿਓ।
ਹੋਰ ਕਰਾਂਗੇ।
ਨਾ ਨਾ, ਇੱਧਰ ਮੈਂ ਕਪਲ ਨਹੀਂ ਕਰਦੀ।
ਨਹੀਂ, ਜਦੋਂ ਆਪਾਂ ਵੀਡੀਓ ਸ਼ੂਟ ਕਰਦੇ ਹਾਂ, ਆਪਾਂ ਲੈਂਡਸਕੇਪ ਕਰਨੀ।
ਹਾਂਜੀ, ਚਾਹੇ ਉਦਾਂ ਕਰ ਲਓ, ਇੱਕ ਸਿੱਧੀਆਂ ਕਰਨੀਆਂ ਹਾਂਜੀ, ਜਿਹੜੀਆਂ ਰੀਲਸ ਆਈਆਂ ਉਹ ਸਿੱਧੀਆਂ ਕਰਨੀਆਂ, ਤੇ ਜਿਹੜੀਆਂ ਆਪਾਂ ਜਿਹੜੀ
ਹਾਂ, ਸਿੱਧੀ ਵੀ ਕਰ ਲਾਂਗੇ। ਇਹਨੂੰ ਥੋੜਾ ਕਲੋਜ਼ ਕਰ ਇੱਕ ਵਾਰ ਇੱਕ ਵਾਰ ਇੱਕ ਵਾਰ ਇੱਕ ਵਾਰ। One, two, three, start. ਆਜੋ ਆਜੋ, ਮੈਮ ਨੂੰ ਦੇਖੋ ਨਹੀਂ ਲੱਗੇ। One, two, three, start. ਅੱਗੇ ਆਇਓ, ਚੱਲ ਕੇ ਥੋੜਾ ਜਿਹਾ ਵਾਕ ਕਰੋ, ਥੋੜਾ ਇਸ ਸਾਈਡ ਹੋ ਜਾਓ ਜੀ। ਜਦ ਮੈਂ ਬੋਲੂੰਗਾ ਉਦੋਂ ਦੇਖਿਓ, ਠੀਕ ਹੈ? ਠੀਕ ਹੈ, ਥੋੜਾ ਇੱਧਰ ਫੇਸ ਕਰੋ, ਹੋਰ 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 ਹੋ ਜਾਓ ਬਸ। ਓਕੇ, ਮੈਂ ਇਹਨੂੰ ਦੇਖਦੇ ਆਣਾ, ਠੀਕ ਹੈ? ਰੈਡੀ? ਮੈਂ ਜਦੋਂ ਮੈਂ ਬੋਲੂੰਗਾ ਸਟਾਰਟ, ਤੁਸੀਂ ਸਟਾਰਟ। Ready, one, two, three, start. One, two, one, two, three, start.
ਗਾਣਾ ਤਾਂ ਸੁਣ
ਹੁਣ ਆਪਾਂ ਆਏ ਹਾਂ ਵਿਰਸੇ ਢਾਬੇ। ਚਲੋ ਜੀ, ਸੈਕਿੰਡ ਲੋਕੇਸ਼ਨ ਆ ਤਾਂ ਮੈਂ ਆਪਣੇ ਚੱਕ ਲਵਾਂ।
ਚੱਲ ਚੱਲ ਚੱਲ। ਵੇਟ, ਇੱਕ ਵਾਰ ਦੁਬਾਰਾ ਆਉਣਾ ਪੈਣਾ। ਹਾਂਜੀ ਹਾਂਜੀ।
ਹੁਣ ਆਪਾਂ ਚੱਲੇ ਹਾਂ ਘਰੇ, ਬਾਏ ਬਾਏ। ਚਲੋ।
Ready ready one two three start. Lift ਕਰ ਲਓ ਇਦਾਂ ਹੀ ਭਾਜੀ ਨੂੰ। ਰੁਕੋ, ਰਾਉਂਡ ਕਰਦੇ ਕਰਦੇ ਨਾ ਇਦਾਂ ਭਾਜੀ। ਠੀਕ ਹੈ, ਭਾਜੀ ਮਾਰ ਲਿਆ ਫੋਟੋ ਕਰ ਭਾਈ, ਫੋਟੋ ਕਰ ਜਾ।
ਹਾਂਜੀ ਗਾਈਸ, ਤਾਂ ਆਪਾਂ ਆ ਗਏ ਸੀ ਵਿਰਸਾ ਢਾਬਾ। ਤੁਸੀਂ ਦੇਖਿਆ ਹੀ ਹੋਣਾ ਵਿਰਸਾ ਢਾਬਾ। ਤੇ ਇੱਧਰ ਕੁੜੀ ਫੋਟੋਆਂ ਖਿਚਾ ਰਹੀ ਹੈ ਵੀਰੇ ਹੁਣਾਂ ਦਾ, ਦੇਖ ਸਕਦੇ ਹੋ। ਪਿੱਛੇ ਸਿਆਮਾ ਆਦਰਸ਼ ਇੱਧਰ ਸ਼ੂਟ ਹੋ ਰਿਹਾ ਕਹਿੰਦੇ। ਦੇਖੋ
ਇਹ ਕਹਿੰਦਾ ਨੀਚੇ ਸ਼ੂਜ਼ ਸ਼ੂਜ਼ ਦੇ ਰੰਗ ਦਿਖਾਣੇ।
ਕੀ ਚ। ਅੱਛਾ, ਬੂਟ ਪਾਏ ਹੋਏ ਆ। ਲੈ ਦੇਖ ਲਓ,
ਦੂਜਾ ਪੈਰ ਨਹੀਂ ਕਰੇ।
ਬੂਟ ਪਾ ਕੇ ਫੋਟੋਆਂ ਖਿਚਾਉਂਦੀ ਆ। ਲੈ ਕੋਈ ਲਹਿੰਗੇ ਨਾਲ ਬੂਟ ਪਾਉਣ ਪਾਉਂਦਾ ਹੁੰਦਾ। ਮਾਤਰ ਸਾਲਿਆਂ ਦੇ ਵੀਰੇ ਕੈਮਰੇ ਦੇਖ ਸਕਦੇ ਹੋ ਤੁਸੀਂ। ਆਏ ਸਿਆਮਾ ਆਦਰਸ਼। ਕੀ ਹਾਲ ਆ ਵੀਰੇ? ਹੋਰ ਠੀਕ ਆ ਜੀ। ਵੀਰੇ ਹੁਣੀ ਨਹੀਂ ਆਏ ਅੱਜ ਦੂਏ? ਹਾਂਜੀ, ਕਿੱਧਰ ਨੇ ਜੀ? ਦਿਖਦੇ ਨੀ। ਹਾਂਜੀ, ਵਾਸ਼ਰੂਮ ਗਏ। ਠੀਕ ਹੈ। ਆ ਦੇਖ ਸਕਦੇ ਹੋ ਤੁਸੀਂ ਸਿਆਮਾ ਆਦਰਸ਼ ਤੇ ਮਲੇਰਕੋਟਲੇ ਵਾਲੇ ਵੀਰੇ ਉਹਨਾਂ ਦੀ ਤੁਹਾਨੂੰ ਪਤਾ ਹੀ ਹੈ, ਬ੍ਰਾਂਚ ਇੱਥੇ ਆਈ ਹੋਈ ਆ।
ਆ ਕੇ ਇੱਥੇ ਪਰਫਿਊਮ ਜ਼ਰੂਰ ਲੈ ਕੇ ਜਾਓ, ਅਤਰਸ।
ਆਪਣਾ ਤਾਂ ਹੋ ਗਿਆ ਫੋਟੋ ਸ਼ੂਟ, ਹੁਣ ਇਹ ਕਰਵਾਉਣ ਲੱਗੇ ਨੇ, ਕਹਿੰਦੇ ਮੈਂ ਨਾ ਪਿੱਛੇ ਰਹਿ ਜਾਵਾਂ।
ਬਸ ਲਿਪਸਿੰਗ ਵਾਲੀ ਬਣਾਉਣੀ ਹੈ ਕਿ ਨਹੀਂ?
ਤੁਸੀਂ ਦੇਖ ਲਓ। ਸੋ ਗਾਇਜ਼, ਆਪਾਂ ਮੰਮਾ ਦੇ ਰਿਐਕਸ਼ਨ ਦੇਖਦੇ ਹਾਂ ਵੀ ਮੈਂ ਉਹਨਾਂ ਨੂੰ ਪੁੱਛਦੀ ਹਾਂ ਵੀ ਮੈਂ ਕਿਵੇਂ ਦੀ ਲੱਗ ਰਹੀ ਹਾਂ। ਸੋ ਆਪਾਂ ਹੁਣ ਉਹਨਾਂ ਦੀ ਰਿਐਕਸ਼ਨ ਚੈੱਕ ਕਰਦੇ ਹਾਂ, ਉਹ ਘਰ ਦੇ ਬਾਹਰ ਆਣਗੇ ਤੇ ਮੈਂ ਦੇਖ ਪੁੱਛਦੀ ਹਾਂ ਵੀ ਮੈਂ ਕਿਵੇਂ ਦੀ ਲੱਗ ਰਹੀ ਹਾਂ ਉਹਨਾਂ ਤੋਂ। ਆ ਗਏ।
ਬੰਦ ਕਰ ਦੇ।
ਮੰਮਾ, ਕਿਵੇਂ ਦੀ ਲੱਗ ਰਹੀ ਹਾਂ ਮੈਂ?
ਚੱਲ ਰੱਖ ਦੇ।
ਹਾਂਜੀ ਗਾਇਜ਼, ਆਪਾਂ ਪਹੁੰਚ ਗਏ ਸੀਗੇ ਘਰੇ ਤੇ ਬਹੁਤ ਥੱਕ ਗਏ। ਹੁਣੀ ਚੇਂਜ ਚੁੰਜ ਕੀਤਾ ਸੀ, ਸਾਰਾ ਸਮਾਨ ਸੈਟਅਪ ਕੀਤਾ ਸੀ ਤੇ ਤੁਹਾਨੂੰ ਅਸੀਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਸੋ ਇਹ ਵਾਲਾ ਸਾਰਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਲਾਈਕ ਵੀ ਕਰਿਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਜਿਨ੍ਹਾਂ ਨੇ ਹਜੇ ਤੱਕ ਨਹੀਂ ਕੀਤਾ। ਸੋ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। Bye bye.